ਇਹ ਆ ਗਿਆ ਚਮਕੌਰ ਸਾਹਿਬ ਵਾਲਿਆਂ ਦਾ ਦੂਜਾ ਟਰੈਕਟਰ, ਬਿੰਦਾ ਹੀ ਚਲਾਉਂਦਾ ਜੀ, ਦੇਖ ਸਕਦੇ ਹੋ। ਪਹਿਲਾਂ ਟਰੈਕਟਰ ਟਾਈਮ ਜ਼ਿਆਦੇ ਲੈ ਗਿਆ, ਇਹ ਦੇਖੋ ਹੁਣ ਕਿੰਨਾ ਟਾਈਮ ਲੈਂਦਾ ਹੈ। ਤੁਹਾਨੂੰ ਟਾਈਮ ਵੀ ਦੱਸਾਂਗੇ ਐਂਡ ਤੇ। ਪੂਰਾ ਜ਼ੋਰ ਲੱਗਿਆ ਜੀ ਬਿੰਦੇ ਦਾ ਵੀ, ਦੇਖ ਸਕਦੇ ਹੋ। ਟਰੈਕਟਰ ਵੀ ਪਾੜ ਪਾੜ ਕਰਦਾ ਹੈ। ਗੇਅਰ ਬਾਈ ਉਹਦੀ ਮਾਰਦਾ, ਗੇਅਰ ਤੇ ਗੇਅਰ। ਛਾਲਾਂ ਦੇਖੋ ਕਿਹੜੇ ਲੋਟ ਮਾਰਦਾ ਟਰੈਕਟਰ। ਪੂਰਾ ਖਿੱਚਦਾ ਕੰਮ ਬਾਈ। ਵੀ ਟਾਈਮ ਪਹਿਲਾਂ ਵਾਲੇ ਨਾਲੋਂ ਘਟਾਉਣਾ ਗਾ ਇਹਦਾ। ਆਹ ਦੇਖ ਸਕਦੇ ਹੋ ਤਾਹਾਂ ਕਿਹੜੇ ਲੋਟ ਭੱਠੇ ਵਾਲੀ ਚਿਮਨੀ ਵਾਂਗੂ ਧੂੰਆਂ ਜਾਂਦਾ ਹੈ। ਦੂਜਾ ਗੇੜਾ ਸਟਾਰਟ ਹੋ ਗਿਆ, ਦੇਖ ਸਕਦੇ ਹੋ ਹੁਣ ਕੀ ਬਣਦਾ ਹੈ। ਦੇਖੋ ਨੱਚਦਾ, ਦੇਖੋ ਕਿਹੜੇ ਲੋਟ ਜਾਂਦਾ ਹੈ। ਆਹ ਦੇਖੋ, ਇਹ ਹੈ ਚਮਕੌਰ ਸਾਹਿਬ ਵਾਲੇ। ਹੋ ਗਿਆ ਕੰਮ, ਇਹ ਹੈ ਚਮਕੌਰ ਸਾਹਿਬ ਵਾਲੇ। ਸਾਰਾ ਮੇਲਾ ਨੱਚਣ ਲਾਤਾ ਇਹਨਾਂ ਨੇ। ਸਾਰਾ ਮੇਲਾ ਨੱਚ ਉੱਠਿਆ, ਦੇਖ ਸਕਦੇ ਹੋ। 2 ਮਿੰਟ 5 ਸਕਿੰਟ ਹੋ ਗਏ, ਦੇਖ ਸਕਦੇ ਹੋ। ਤੋੜੂ ਤੋੜੂ ਰਿਕਾਰਡ ਕਿ ਨਾ, ਦੇਖ ਸਕਦੇ ਹੋ। ਇਹ ਤੋੜ ਤੇ, ਦੇਖ ਸਕਦੇ ਹੋ। ਇਹਦਾ ਟਾਈਮ ਦੱਸਣਗੇ ਜੀ ਹੁਣ, ਦੇਖ ਸਕਦੇ ਹੋ। ਇਹਦਾ ਟਾਈਮ ਦੇਖਦੇ ਆ ਕੀ ਆਉਂਦਾ ਹੈ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਮਾਈਕ ਬੰਦ ਰੱਖਿਓ। ਦਰਸ਼ਕੋ, ਇੱਕ ਵਾਰੀ ਟਾਈਮ ਨੋਟ ਕਰੋ ਜੀ ਇਹਦਾ।
ਟਾਈਮ ਦੱਸੋ ਬਈ ਕਿੰਨਾ ਟਾਈਮ।
2 ਮਿੰਟ।
ਵੀਰੇ ਚੁੱਪ ਕਰ ਦੇ ਇੱਕ ਮਿੰਟ।
2
2 ਮਿੰਟ, ਹੈਲੋ, 25 ਸੈਕਿੰਡ।
2 ਮਿੰਟ 25 ਸਕਿੰਟ, 2 minute 25 second ਤੇ ਜੀ ਦੂਜੇ ਨੰਬਰ ਤੇ ਹੈ। ਪਹਿਲੇ ਨੰਬਰ ਤੇ ਭੈਣੀ ਬਾਗੇ ਵਾਲਿਆਂ ਦਾ 53 10 ਹੈ ਹਜੇ ਤੱਕ। ਇਹਦਾ ਦੂਜਾ ਨੰਬਰ ਹੈ। ਇਹ ਦੂਜੇ ਨੰਬਰ ਤੇ ਹੈ ਜੀ ਚਮਕੌਰ ਸਾਹਿਬ ਵਾਲਿਆਂ ਦਾ, ਦੇਖ ਸਕਦੇ ਹੋ।